ਮਿੱਤਰੋ, ਮੈਂ ਤੁਹਾਡਾ ਆਪਣਾ ਵੀਰ ਸਿੰਘ ਵੀਰਾ, ਪਿੰਡ ਪੀਰ ਮੁਹੰਮਦ ਤੋਂ। ਅੱਜ ਦੀ ਕਹਾਣੀ ਦਾ ਸਿਰਲੇਖ ਆ ਪਿੰਡ ਵਾਲਾ ਡਾਕਟਰ। ਇੱਕ ਪਿੰਡ ਵਿੱਚ ਇੱਕ doctor ਦੀ ਛੋਟੀ ਜਿਹੀ ਦੁਕਾਨ ਸੀ। ਉਸ ਦੀ ਪਿੰਡ ਵਿੱਚ ਦੁਕਾਨ ਹੋਣ ਕਾਰਨ ਜਦੋਂ ਵੀ ਕਿਸੇ ਨੇ ਮਾੜੀ ਮੋਟੀ ਦਵਾਈ ਲੈਣੀ ਹੁੰਦੀ, ਲੋਕ ਉਸ ਦੇ ਘਰੇ ਚਲੇ ਜਾਂਦੇ ਜਾਂ ਉਸ ਨੂੰ ਘਰੇ ਹੀ ਬੁਲਾ ਲੈਂਦੇ। ਰਾਤ ਬਰਾਤੇ ਵੀ ਦਵਾਈ ਦੇਣ ਲਈ ਅਕਸਰ ਉਹ ਲੋਕਾਂ ਦੇ ਘਰੀਂ ਚਲਾ ਜਾਂਦਾ। ਉਸ ਦੀ ਇੱਕ ਸਿਫਤ ਸੀ, ਉਹ ਕਦੇ ਵੀ ਕਿਸੇ ਤੋਂ ਪੈਸਾ ਨਾ ਮੰਗਦਾ। ਆਪਣੀ ਮਰਜ਼ੀ ਦੇ ਨਾਲ ਜਿੰਨੇ ਵੀ ਕੋਈ ਦਿੰਦਾ, ਉਹ ਓਨੇ ਹੀ ਰੱਖ ਲੈਂਦਾ। ਹਰ ਗਰੀਬ ਅਮੀਰ ਦੀ ਸਹਾਇਤਾ ਲਈ ਹਰ ਵਕਤ ਤਿਆਰ ਰਹਿੰਦਾ। ਇੱਕ ਰਾਤ ਅਜੇ ਸੁੱਤਾ ਹੀ ਸੀ ਕਿ ਬਾਹਰੋਂ ਆਵਾਜ਼ ਵੱਜੀ, doctor ਸਾਹਿਬ ਜੀ, ਬੂਹਾ ਖੋਲ੍ਹੋ। doctor ਨੇ ਆਪਣੇ ਲੜਕੇ ਨੂੰ ਕਿਹਾ, ਜਾ ਬੇਟਾ, ਬੂਹਾ ਖੋਲ੍ਹ। ਬੂਹਾ ਖੁੱਲ੍ਹਦੇ ਸਾਰ ਹੀ ਲੰਬੜਾਂ ਦਾ ਮੁੰਡਾ ਜਲਦੀ ਜਲਦੀ ਅੰਦਰ ਆਇਆ ਅਤੇ ਕਹਿਣ ਲੱਗਾ, doctor ਸਾਹਿਬ, ਜਲਦੀ ਚੱਲੋ, ਮੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। doctor ਜਲਦੀ ਨਾਲ ਉੱਠਿਆ, ਆਪਣੀ ਸ਼ਰਟ ਨੂੰ ਮੋਢੇ ਤੇ ਰੱਖਦਾ ਹੋਇਆ ਝੋਲਾ ਚੁੱਕ ਕੇ ਨਾਲ ਤੁਰ ਪਿਆ। ਜਾ ਕੇ ਵੇਖਿਆ ਕਿ ਇਹ ਕੰਮ ਮੇਰੇ ਵੱਸੋਂ ਬਾਹਰ ਹੈ। ਆਖਣ ਲੱਗਾ, ਦੇਰੀ ਨਾ ਕਰੋ, ਇਸ ਨੂੰ ਆਪਾਂ ਹੁਣੇ ਹਸਪਤਾਲ ਲੈ ਚੱਲੀਏ। ਕਿਹੜੇ ਹਸਪਤਾਲ ਲੈ ਕੇ ਚੱਲੀਏ? ਲੜਕੇ ਨੇ doctor ਨੂੰ ਪੁੱਛਿਆ। doctor ਸਾਹਿਬ ਨੇ ਅੱਗੋਂ ਜਵਾਬ ਦਿੱਤਾ, ਮੇਰੀ ਵਾਕਫੀ ਤਾਂ ਬਹੁਤ ਘੱਟ ਹੈ, ਪਰ ਕੋਈ ਨਾ, ਉਰਲੇ ਹਸਪਤਾਲ ਹੀ ਲੈ ਚੱਲਦੇ ਹਾਂ, ਨਾਲੇ ਆਪਣੀ ਸੜਕ ਤੇ ਆ, ਚਲੋ ਜਲਦੀ ਕਰੋ, doctor ਨੇ ਕਿਹਾ। ਥੋੜ੍ਹੀ ਦੇਰ ਬਾਅਦ ਉਹ ਹਸਪਤਾਲ ਪਹੁੰਚ ਗਏ। ਹਸਪਤਾਲ ਜਾਂਦਿਆਂ ਹੀ ਮਰੀਜ਼ ਨੂੰ ਦਾਖਲ ਕਰਵਾ ਕੇ doctor ਆਪਣੇ ਘਰੇ ਵਾਪਸ ਆ ਗਿਆ ਅਤੇ ਹਸਪਤਾਲ ਵਿੱਚ ਇਲਾਜ ਸ਼ੁਰੂ ਹੋ ਗਿਆ। ਜਦੋਂ ਦਿਨ ਚੜ੍ਹਿਆ, ਹਸਪਤਾਲ ਦੇ doctor ਨੇ ਮਰੀਜ਼ ਦਾ ਹਾਲ ਚਾਲ ਪੁੱਛਿਆ ਅਤੇ ਚੈੱਕਅਪ ਕੀਤਾ। ਮਰੀਜ਼ ਹੁਣ ਬਿਲਕੁਲ ਠੀਕ ਸੀ। doctor ਨੇ ਕਿਹਾ, ਹੁਣ ਤੁਸੀਂ ਬਿਲਕੁਲ ਠੀਕ ਹੋ ਅਤੇ ਛੁੱਟੀ ਲੈ ਕੇ ਘਰ ਜਾ ਸਕਦੇ ਹੋ। ਓਨੀ ਦੇਰ ਨੂੰ ਪਿੰਡ ਵਾਲਾ ਡਾਕਟਰ ਉਹ ਵੀ ਉੱਥੇ ਹਸਪਤਾਲ ਆ ਗਿਆ। ਲੰਬੜਾਂ ਦਾ ਮੁੰਡਾ ਅਤੇ ਪਿੰਡ ਵਾਲਾ ਡਾਕਟਰ ਅੰਦਰ ਕੈਬਨ ਵਿੱਚ ਗਏ ਅਤੇ ਮਰੀਜ਼ ਦੇ ਬਿੱਲ ਬਾਰੇ ਪੁੱਛਿਆ। ਨਰਸ ਨੇ ਪੇਮੈਂਟ ਜਮ੍ਹਾਂ ਕਰਾਉਣ ਲਈ ਕਿਹਾ ਅਤੇ ਨਾਲ ਹੀ ਪੁੱਛਿਆ, ਮਰੀਜ਼ ਨੂੰ ਕਿਸ doctor ਨੇ ਰੈਫਰ ਕੀਤਾ ਸੀ? ਪਿੰਡ ਵਾਲੇ doctor ਨੇ ਕਿਹਾ, ਜੀ ਮੈਂ ਖੁਦ ਇੱਕ doctor ਹਾਂ, ਮੈਂ ਹੀ ਇਸ ਨੂੰ ਇੱਥੇ ਲੈ ਕੇ ਆਇਆ ਹਾਂ। ਨਰਸ ਸੁਣਦਿਆਂ ਹੀ ਨਰਸ ਸੁਣਦਿਆਂ ਸਾਰ ਹੀ ਅੰਦਰ ਜਾ ਕੇ ਵਾਪਸ ਆ ਗਈ ਅਤੇ ਕਹਿਣ ਲੱਗੀ, ਤੁਸੀਂ doctor ਸਾਹਿਬ ਹੋ ਨਾ? ਤੁਹਾਨੂੰ ਇਕੱਲਿਆਂ ਨੂੰ doctor ਸਾਹਿਬ ਨੇ ਅੰਦਰ ਬੁਲਾਇਆ ਹੈ। ਪਿੰਡ ਵਾਲਾ doctor ਇੱਧਰ ਉੱਧਰ ਵੇਖਦਾ ਹੋਇਆ doctor ਦੇ ਕੈਬਨ ਦੇ ਅੰਦਰ ਗਿਆ ਅਤੇ ਸਤਿ ਸ੍ਰੀ ਅਕਾਲ ਬੁਲਾਈ ਅਤੇ doctor ਦੇ ਸਾਹਮਣੇ ਪਈ ਹੋਈ ਕੁਰਸੀ 'ਤੇ ਬੈਠ ਗਿਆ। ਹਸਪਤਾਲ ਦੇ doctor ਨੇ ਕੁਝ ਰੁਪਏ ਜੇਬ ਚੋਂ ਕੱਢ ਕੇ ਪਿੰਡ ਵਾਲੇ doctor ਦੇ ਅੱਗੇ ਰੱਖ ਕੇ ਕਿਹਾ, ਆਹ ਲਓ ਆਪਣਾ ਕਮਿਸ਼ਨ। ਅੱਗੇ ਤੋਂ ਵੀ ਜਿੰਨੇ ਮਰੀਜ਼ ਤੁਸੀਂ ਮੇਰੇ ਕੋਲ ਲੈ ਕੇ ਆਓਗੇ, ਉਹਨਾਂ ਦਾ ਬਣਦਾ ਹੋਇਆ ਕਮਿਸ਼ਨ ਜੋ ਤੁਹਾਡਾ ਹਿੱਸਾ ਤੁਹਾਨੂੰ ਮਿਲਦਾ ਰਹੇਗਾ। ਪਿੰਡ ਵਾਲਾ doctor ਹੱਥ ਜੋੜ ਕੇ ਬੜੀ ਨਿਮਰਤਾ ਨਾਲ doctor ਸਾਹਿਬ ਨੂੰ ਕਹਿਣ ਲੱਗਾ, doctor ਸਾਹਿਬ ਜੀ, ਅਸੀਂ ਪਿੰਡਾਂ ਵਾਲੇ ਗਰੀਬ ਜ਼ਰੂਰ ਹਾਂ, ਪਰ ਇਹ ਬਿਨਾਂ ਮਿਹਨਤ ਤੋਂ ਲਿਆ ਪੈਸਾ ਸਾਡੇ ਲਈ ਜ਼ਹਿਰ ਸਮਾਨ ਹੈ। ਮੈਨੂੰ ਉਸ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਮੈਨੂੰ ਉਹ ਧਨ ਦਿੱਤਾ ਹੈ, ਉਹ ਰਿਜ਼ਕ ਦਿੱਤਾ ਹੈ ਜਿਸ ਨੂੰ ਸਾਰੀ ਦੁਨੀਆ ਚਾਹੁੰਦੀ ਹੈ। ਉਹ ਹੈ ਮੇਰਾ ਪਰਿਵਾਰ ਅਤੇ ਮੇਰਾ ਬੇਟਾ। ਇੱਕ ਦਿਨ ਮਰਨਾ ਤਾਂ ਸਭ ਨੇ ਹੈ। ਮੈਂ ਰੋਜ਼ ਰੱਬ ਦੇ ਅੱਗੇ ਇਹੋ ਇੱਕੋ ਹੀ ਅਰਦਾਸ ਕਰਦਾ ਹਾਂ ਕਿ ਜਦੋਂ ਵੀ ਸਾਡਾ ਦੋਵਾਂ ਜੀਆਂ ਦਾ ਅੰਤ ਸਮਾਂ ਨੇੜੇ ਆਵੇ ਤਾਂ ਸਾਡੇ ਸਿਰ ਦੇ ਥੱਲੇ ਮੇਰੀ ਨੂੰਹ ਅਤੇ ਪੁੱਤ ਦਾ ਗੋਡਾ ਹੋਵੇ।
ਅਤੇ ਜਦੋਂ ਸਾਡੇ ਪ੍ਰਾਣ ਨਿਕਲਣ, ਉਸ ਤੋਂ ਬਾਅਦ ਸਾਡੀ ਅਰਥੀ ਦੇ ਥੱਲੇ ਪੁੱਤ ਦਾ ਮੋਢਾ ਹੋਵੇ। ਇਸ ਤੋਂ ਸਿਵਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਬਾਕੀ ਰਹੀ ਗੱਲ ਰੋਟੀ ਦੀ, ਉਹਦਾ ਕੋਈ ਫਿਕਰ ਨਹੀਂ, ਕਿਉਂਕਿ ਜਿਸ ਪਰਮਾਤਮਾ ਨੇ, ਜਿਸ ਮਾਲਕ ਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਹੈ, ਪੈਦਾ ਕੀਤਾ ਹੈ, ਉਹ ਆਪੇ ਹੀ ਹੀਲਾ ਵਸੀਲਾ ਕਰਕੇ ਰੋਟੀ ਸਾਨੂੰ ਦਊਗਾ। ਜੇ ਉਹ ਪੱਥਰਾਂ ਦੇ ਵਿੱਚ ਵੀ ਰਹਿੰਦੇ ਹੋਏ ਕੀੜਿਆਂ ਨੂੰ ਦੇ ਸਕਦਾ ਹੈ, ਤਾਂ ਉਹ ਸਾਨੂੰ ਵੀ ਕਦੇ ਵੀ ਭੁੱਖਿਆਂ ਨਹੀਂ ਰਹਿਣ ਦਿੰਦਾ। ਮੈਂ ਮੈਂ ਕਈ ਲੋਕ ਇਹੋ ਜਿਹੇ ਵੀ ਵੇਖੇ ਨੇ ਜਿਹੜੇ ਨੋਟਾਂ ਦੇ ਅੰਬਾਰ ਹੁੰਦਿਆਂ ਹੋਇਆਂ ਵੀ ਅੰਤ ਵੇਲੇ, ਅੰਤ ਸਮੇਂ ਪੁੱਤ ਦਾ ਗੋਡਾ ਤੇ ਅਰਥੀ ਨੂੰ ਮੋਢਾ ਨਸੀਬ ਨਹੀਂ ਹੁੰਦਾ। ਲੋਕ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਨੇ, ਫਿਰ ਉਹਨਾਂ ਦੀ ਆਤਮਾ ਵੀ ਭਟਕਦੀ ਰਹਿੰਦੀ ਹੈ, ਕਦੇ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ। ਇੰਨਾ ਕਹਿ ਕੇ ਪਿੰਡ ਵਾਲਾ ਡਾਕਟਰ ਬਾਹਰ ਨਿਕਲ ਗਿਆ ਅਤੇ ਪਿੱਛੋਂ ਜਿਹੜਾ ਹਸਪਤਾਲ ਦੇ ਅੰਦਰ doctor ਮਾਲਕ ਜੋ ਬੈਠਾ ਸੀ, ਉਹ ਮਿੱਟੀ ਦਾ ਬੁੱਤ ਬਣਿਆ ਹੋਇਆ ਸੋਚ ਰਿਹਾ ਸੀ ਕਿ ਇਹ ਲੋਕ ਗਰੀਬ ਹੁੰਦਿਆਂ ਹੋਇਆਂ ਵੀ ਕਿੰਨੇ ਅਮੀਰ ਹਨ ਅਤੇ ਕਿੰਨੇ ਖੁੱਲ੍ਹੇ ਦਿਲ ਦੇ ਮਾਲਕ ਹਨ, ਕਿੰਨੇ ਚੰਗੇ ਸੁਭਾਅ ਦੇ ਹਨ, ਤੇ ਮੈਂ ਅਮੀਰ ਹੁੰਦਿਆਂ ਹੋਇਆਂ ਵੀ ਕਿੰਨਾ ਗਰੀਬ ਹਾਂ। ਸੋਚਾਂ ਵਿੱਚ ਡੁੱਬੇ ਹੋਏ doctor ਸਾਹਿਬ ਨੇ ਪਤਾ ਨਹੀਂ ਕਦੋਂ ਉਸ ਬਣੇ ਹੋਏ ਬਿੱਲ ਦੇ ਉੱਤੇ ਲੀਕ ਮਾਰ ਕੇ ਬਿੱਲ ਵਾਲੀ ਪਰਚੀ ਪਾੜ ਦਿੱਤੀ। ਸੋ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।